ਇਹ ਜਿਹੜਾ ਤੁਸੀਂ ਇੰਨੀ ਦੂਰੋਂ ਆਏ, ਤੁਹਾਨੂੰ ਪਤਾ ਸੀ ਵੀ ਅੱਜ ਹੜਤਾਲ ਆ?
ਨਹੀਂ ਜੀ, ਬਿਲਕੁਲ ਨਹੀਂ ਪਤਾ ਹੈਗਾ।
ਕੀ ਕਾਰਨ ਆ, ਕੀ ਪਤਾ ਲੱਗਿਆ ਹੈਗਾ?
ਉਰੇ ਆ ਕੇ ਪਤਾ ਲੱਗਿਆ ਜੀ, ਇਹਨਾਂ ਨੇ ਆਪਣੇ ਹੁਣ ਲਾਈ ਆ ਲਿਸਟ, ਲਿਖ ਕੇ ਲਾਇਆ ਉਹਦੇ ਵਿੱਚ ਵੀ ਗਿਆਰਾਂ ਵਜੇ ਤੱਕ ਡਾਕਟਰ ਹੜਤਾਲ 'ਤੇ ਨੇ।
ਹੂੰ ਹੂੰ
ਸਾਨੂੰ ਤਾਂ ਆ ਕੇ ਪਤਾ ਲੱਗਿਆ ਜੀ, ਹੁਣ ਪੱਚੀ ਤੀਹ ਕਿਲੋਮੀਟਰ ਤੋਂ ਅਸੀਂ ਚੱਲ ਕੇ ਆਏ ਹੈਗੇ।
ਕੀ ਲੱਗਦਾ ਖੱਜਲ ਖੁਆਰੀ ਕਿੰਨੀ ਕੁ ਹੋ ਰਹੀ ਹੈ ਤੁਹਾਨੂੰ?
ਹੂੰ ਕੀ ਦਿਖਾਉਣਾ?
ਖੱਜਲ ਖੁਆਰੀ ਤਾਂ ਹੈ ਹੀ ਜੀ, ਹੁਣ ਬੱਚੇ ਨੂੰ ਦਿਖਾਉਣ ਵਾਸਤੇ ਆਏ ਸੀਗੇ ਅਸੀਂ, ਆਪਣਾ ਕੰਮ ਛੱਡ ਕੇ ਆਏ।
ਕੀ ਕੀ ਪ੍ਰੋਬਲਮ ਆ ਬੱਚੇ ਨੂੰ?
ਪ੍ਰੋਬਲਮ ਜੀ ਬੁਖਾਰ ਹੈਗਾ ਇਹਨੂੰ, ਕੱਲ੍ਹ ਦਾ ਬੁਖਾਰ ਹੋ ਰਿਹਾ ਹੈਗਾ।
ਹੂੰ
ਕੀ ਤੁਹਾਨੂੰ ਹੂੰ
ਕੱਲ੍ਹ ਸੰਡੇ ਸੀਗਾ, ਕੱਲ੍ਹ ਅਸੀਂ ਕਿਸੇ ਹੋਰ ਪਾਸੇ ਦਿਖਾਇਆ ਡਾਕਟਰ ਨੂੰ ਮੈਡੀਕਲ 'ਤੇ, ਉਹਦੇ ਨਾਲ ਕੋਈ ਫਰਕ ਨਹੀਂ ਪਿਆ। ਦਵਾਈ ਉਰੋਂ ਲੱਗਦੀ ਹੈਗੀ ਬੱਚੇ ਨੂੰ, ਬੱਚੇ ਵਾਲੇ ਡਾਕਟਰ ਦੀ।
ਹੂੰ
ਇਸ ਕਰਕੇ ਦੁਬਾਰਾ ਹੁਣ ਮੈਂ ਆਪਣਾ ਕੰਮ ਛੱਡ ਕੇ ਜੀ ਉਰੇ ਆਇਆ ਹੈਗਾ।
ਫਿਰ ਕੱਲ੍ਹ ਨੂੰ ਫੇਰ ਆ, ਪਰਸੋਂ ਫੇਰ ਆ, ਫਿਰ ਹੁਣ ਕੀ ਕਰੋਗੇ?
ਨਹੀਂ, ਫੇਰ ਨਹੀਂ ਆਊਂਗਾ ਜੀ, ਮੈਂ ਕਿਸੇ ਹੋਰ ਪਾਸੇ ਪ੍ਰਾਈਵੇਟ ਹੋਸਪਿਟਲ 'ਚ ਦਿਖਾਵਾਂਗਾ ਜੀ ਆਪਣਾ।
ਜਿਵੇਂ ਹਰ ਗਰੀਬ ਜਿਹੜਾ ਹੈਗਾ ਬੰਦਾ ਇੱਥੇ ਸਰਕਾਰੀ 'ਚ ਆਉਂਦਾ ਵੀ ਘੱਟ ਖਰਚਾ ਹੋਊਗਾ, ਸਿਰਫ ਪਰਚੀ ਪਰਚੀ ਦਾ ਖਰਚਾ ਗਾ, ਫਿਰ ਜਿਹੜੇ ਹੈਗੇ ਇੰਨੀ ਖੱਜਲ ਖੁਆਰੀ ਗਰੀਬ ਨੂੰ ਵੀ ਹੋ ਰਹੀ ਹੈ, ਕੰਮ ਛੱਡ ਕੇ ਜਾਣਾ।
ਹਾਂਜੀ ਹਾਂ। ਉਹ ਤਾਂ ਕੰਮ ਦਾ ਜੀ ਫਿਰ ਹੁਣ ਕੀ ਕਰੀਏ, ਉਹੀ ਚਾਰ ਪੰਜ ਸੌ ਰੁਪਈਆ ਦਿਹਾੜੀ ਦਾ ਬਣਦਾ ਹੈਗਾ ਹੁਣ। ਉਹ ਜਾਂ ਇੱਧਰੋਂ ਦਿਹਾੜੀ ਵੀ ਛੱਡੀ ਹੈਗੀ ਹੁਣ ਆਪਦੀ, ਉੱਧਰਲੀ ਸਾਈਡ ਕਿਸੇ ਨਾ ਕਿਸੇ ਤਰੀਕੇ ਨਾਲ ਕੋਈ ਖਰਚਾ ਕਰਨਾ ਹੀ ਪਊਗਾ ਜੀ।
ਸਰਕਾਰ ਤੋਂ ਕੀ ਮੰਗ ਕਰਦੇ?
ਸਰਕਾਰ ਤੋਂ ਮੰਗ ਕਰਦੇ ਹਾਂ ਵੀ ਜਦੋਂ ਵੀ ਇੱਦਾਂ ਦੀ ਕੋਈ ਪ੍ਰੋਬਲਮ ਆਉਂਦੀ ਹੈਗੀ, ਸਾਨੂੰ ਪਹਿਲਾਂ ਪਤਾ ਹੋਣਾ ਚਾਹੀਦਾ ਨਾ, ਖਬਰ ਲੱਗਣੀ ਚਾਹੀਦੀ ਇਹਦੀ ਪਹਿਲਾਂ ਵੀ ਕੱਲ੍ਹ ਨੂੰ ਗਿਆਰਾਂ ਵਜੇ ਤੱਕ ਹੋਸਪਿਟਲ ਬੰਦ ਹੈ ਜਾਂ ਹੜਤਾਲ 'ਤੇ ਹੈ, ਜੋ ਵੀ ਪ੍ਰੋਬਲਮ ਹੈ ਨਾ, ਉਹਦੇ ਬਾਰੇ ਪਤਾ ਹੋਣਾ ਚਾਹੀਦਾ ਹੈ।
ਹੂੰ ਹੂੰ
ਤੁਸੀਂ ਇਕੱਲੇ ਨਹੀਂ ਹੈਗੇ ਇੱਥੇ, ਬਹੁਤ ਜਿਹੜੇ ਵੱਖ ਵੱਖ।
ਹਾਂਜੀ ਹਾਂ।
ਹਾਂਜੀ, ਕੀ ਕਹਿਣਾ ਚਾਹੁੰਦੇ ਹੋ ਇਸ ਬਾਰੇ?
ਇਹੀ ਗੱਲ ਕਰਦੇ ਆ ਜੀ ਸਾਰੇ, ਹੁਣ ਜਿੰਨੇ ਵੀ ਪੇਸ਼ੈਂਟ ਆਏ ਨੇ ਸਾਰੇ, ਕੋਈ ਨੂੰ ਕਿਸੇ ਨੂੰ ਕੋਈ ਦਿੱਕਤ ਹੈ, ਕਿਸੇ ਨੂੰ ਕੋਈ ਦਿੱਕਤ ਹੈਗਾ।
ਹੂੰ
ਹੁਣ ਤਿੰਨ ਤਿੰਨ ਘੰਟੇ ਇੱਥੇ ਲਾਈਨ ਦੇ ਵਿੱਚ ਖੜ੍ਹੇ ਰਹਾਂਗੇ, ਡਾਕਟਰ ਇਹ ਵੀ ਨਹੀਂ ਪਤਾ ਹੈਗਾ ਵੀ ਤਿੰਨ ਘੰਟੇ ਤੋਂ ਬਾਅਦ ਖੁੱਲ੍ਹਣਗੇ ਜਾਂ ਨਹੀਂ ਖੁੱਲੂਗਾ।
ਹੂੰ
ਹੂੰ
ਅਤੇ ਤਿੰਨ ਘੰਟੇ ਤੋਂ ਬਾਅਦ ਹੁਣ ਜਿਹਨੂੰ ਜ਼ਿਆਦਾ ਪਰੇਸ਼ਾਨੀ ਹੈਗੀ ਉਹ ਤਾਂ ਬਹੁਤ ਔਖਾ ਹੋ ਜਾਊਗਾ ਜੀ।
ਆ ਤਿੰਨ ਘੰਟੇ ਵੇਟ ਕਰੋ। ਹੂੰ
ਮੇਰਾ ਪੇਟ ਜਿਹਾ ਦਰਦ ਹੁੰਦਾ ਸੀ, ਮੈਂ ਤਾਂ ਅੱਜ ਆਇਆ ਸੀ ਉਰੇ।
ਕੀ ਲੱਗਦਾ ਕੀ ਇੱਥੇ ਆ ਕੇ ਕੀ ਪਤਾ ਲੱਗਿਆ ਕਿ ਕਿ
ਉਹ ਅੱਜ ਕਹਿੰਦੇ ਜੀ ਹੜਤਾਲ ਹੈ ਡਾਕਟਰਾਂ ਦੀ ਅੱਠ ਤੋਂ ਗਿਆਰਾਂ ਤੱਕ, ਗਿਆਰਾਂ ਵਜੇ ਤੋਂ ਬਾਅਦ ਫਿਰ ਦੇਖ ਲਾਂਗੇ ਜੀ ਫਿਰ ਆ ਕੇ ਜੀ।
ਹੂੰ ਹਾਂ
ਤੁਹਾਨੂੰ ਤਾਂ ਹੁਣ ਫਿਰ ਸਮੱਸਿਆ ਆ ਰਹੀ ਆ।
ਨਹੀਂ, ਮੇਰਾ ਪੇਟ ਦਰਦ ਹੋ ਰਿਹਾ, ਕੋਈ ਮੈਂ ਗਿਆਰਾਂ ਵਜੇ ਤੋਂ ਬਾਅਦ ਦਿਖਾ ਦੂੰਗਾ ਜੀ ਆ ਕੇ, ਕੋਈ ਗੱਲ ਨਹੀਂ ਫਿਰ।
ਹਾਂ, ਕੀ ਪ- ਜੇ ਜ਼ਿਆਦਾ ਹੋਣ ਲੱਗੇ ਫਿਰ ਤਾਂ ਪ੍ਰਾਈਵੇਟ ਜਾਣਾ।
ਹਾਂ ਫਿਰ ਹਾਂ ਫਿਰ ਪ੍ਰਾਈਵੇਟ ਜਾਣਾ ਪਊਗਾ ਜੀ। ਹਾਂਜੀ ਹਾਂਜੀ, ਫਿਰ ਤਾਂ ਦਿੱਕਤ ਹੈਗੀ ਹੈ ਜੀ ਫਿਰ ਤਾਂ।
ਕਿੰਨੀ ਖੱਜਲ ਖੁਆਰੀ, ਇੱਥੇ ਕਾਫੀ ਪੇਸ਼ੈਂਟ ਨੇ ਲਾਈਨਾਂ 'ਚ ਲੱਗੇ ਨੇ ਪਰ ਪਰਚੇ।
ਹਾਂਜੀ, ਲਾਈਨਾਂ 'ਚ ਲੱਗੇ ਮੈਂ ਦੇਖ ਲਓ ਜੀ, ਦੇਖੋ ਤੂੰ ਪਿੱਛੇ ਦੇਖੋ ਜੀ, ਪੇਸ਼ੈਂਟ ਵਾਧੂ ਨੇ, ਖੱਜਲ ਖੁਆਰ ਹੋ ਰਹੇ ਨੇ।
ਹੂੰ
ਇਹ ਪਹਿਲਾਂ ਦੱਸਣਾ ਬਣਦਾ ਸੀਗਾ ਕਿ ਦੋ ਤਿੰਨ ਦਿਨ ਪਹਿਲਾਂ ਦੱਸਿਆ ਜਾਵੇ ਤੁਹਾਡੀ ਖੱਜਲ ਖੁਆਰੀ।
ਮੈਂ ਪਹਿਲਾਂ ਹਾਂ ਪਹਿਲਾਂ ਦੱਸ ਪਹਿਲਾਂ ਦੱਸਣਾ ਬਣਦਾ ਸੀਗਾ।
ਤੁਸੀਂ ਕਿੰਨੇ ਕਿਲੋਮੀਟਰ ਤੋਂ ਆਏ ਸੀਗੇ ਚੱਲ ਕੇ?
ਮੈਂ ਤਾਂ ਚਲੋ ਮੇਰੇ ਤਾਂ ਪੰਜ ਮੇਰਾ ਤਾਂ ਪੰਜ ਦਸ ਮਿੰਟ ਦਾ ਹੀ ਘਰ ਹੈ। ਜਿਹੜੇ ਲੋਕ ਇੰਨੇ ਇੰਨੇ ਪਿੰਡਾਂ ਚੋਂ ਇੰਨੇ ਦੂਰੋਂ ਆਏ ਨੇ ਨਾ ਔਖਾ ਹੀ।
ਹਾਂ, ਸਰਕਾਰ ਤੋਂ ਕੀ ਮੰਗ ਕਰਦੇ ਹੋ?
ਸਰਕਾਰ ਤੋਂ ਇਹ ਮੰਗ ਕਰਦੇ ਹਾਂ ਵੀ ਇਹਨਾਂ ਦਾ ਹੱਲ ਕੀਤਾ ਜਾਵੇ। ਲੋਕ ਜਿਹੜੇ ਖੱਜਲ ਖੁਆਰ ਹੋ ਰਹੇ ਨੇ, ਯਾਨੀ ਇਹ ਖੱਜਲ ਪ੍ਰਾਈਵੇਟ ਜਾਣਗੇ ਫਿਰ ਔਖਾ ਹੋ ਜਾਊਗਾ, ਕਈਆਂ ਲਵੇ ਪੈਸੇ ਹੈ ਨਹੀਂ ਇੰਨੇ, ਪ੍ਰਾਈਵੇਟ ਕਿਹੜਾ ਭਰੇਗਾ ਜੀ।
ਹੜਤਾਲ ਆ ਗਈ ਗਿਆਰਾਂ।
ਨਾ ਜੀ, ਸਾਨੂੰ ਨਹੀਂ ਪਤਾ।
ਕਿੰਨੀ ਕੁ ਦੂਰੋਂ ਆਏ ਤੁਸੀਂ?
ਅਸੀਂ ਮਾਨਾ ਦਾ ਧੂਰੀ ਕੋਲੇ ਪਿੰਡ ਆ ਜੀ।
ਅੱਛਾ, ਕਿੰਨੇ ਕਿਲੋਮੀਟਰ ਪੈ ਗਿਆ?
ਇੱਥੋਂ ਹੋਊਗਾ ਜੀ ਵੀਹ ਕਿਲੋਮੀਟਰ।
ਕੀ ਲੱਗਦਾ ਵੀ ਜਿਹੜਾ ਹੈ ਇੱਕਦਮ ਹੜਤਾਲ ਕਰਤੀ, ਜਿਹੜਾ ਹੈਗਾ ਕਿੰਨੀ ਕੁ ਪਰੇਸ਼ਾਨੀ ਆ ਰਹੀ?
ਪਰੇਸ਼ਾਨੀ ਤਾਂ ਹੈਗੀ ਹੈ, ਸਵੇਰ ਦੇ ਅਸੀਂ ਆਏ ਸੱਤ ਵਜੇ ਘਰੋਂ ਚੱਲੇ ਤੇ ਸਾਢੇ ਸੱਤ ਪੌਣੇ ਅੱਠ ਵਜੇ ਅਸੀਂ ਉਰੇ ਆ ਗਏ ਸਾਹਿਬ ਕੋਈ ਨਹੀਂ ਸੀਗਾ, ਅਸੀਂ ਇਕੱਲੇ।
ਹੂੰ
ਅਤੇ ਆਹ ਹੁਣ ਕਹਿੰਦੇ ਗਿਆਰਾਂ ਵਜੇ ਵੀ ਪਰਚੀ ਕੱਟਾਂਗੇ।
ਕਿਸ ਪਰਪਸ ਦੇ ਲਈ ਆਏ ਸੀਗੇ ਤੁਸੀਂ?
ਹਾਂ ਹੈਂ ਜੀ, ਅਸੀਂ ਡਾਕਟਰ ਨੂੰ ਦਿਖਾਉਣਾ ਜੀ, ਚੈੱਕਅਪ ਕਰਾਉਣਾ ਜੀ।
ਕਾਹਦੇ ਵਾਸਤੇ ਆਏ ਸੀਗੇ? ਕਾ ਕਾਹਦਾ ਕਰਾਉਣਾ?
ਘਰ ਵਾਲੀ ਦੇ ਜੀ ਸਾਡੇ, ਵਾਈਫ ਆ ਮੇਰੀ।
ਫਿਰ ਹੁਣ ਪ੍ਰਾਈਵੇਟ 'ਚ ਜਾਓਗੇ?
ਹੁਣ ਦੇਖਦੇ ਜੀ, ਹਾਲੇ ਸਲਾਹ ਕਰਦੇ, ਹੁਣ ਆਇਆ ਹਾਲੇ, ਸਵੇਰ ਦੇ ਆਏ ਜੀ, ਹਾਲੇ ਖੜ੍ਹੇ ਹਾਂ ਉਰੇ ਬਸ।
ਤੁਹਾਨੂੰ ਵੀ ਖੱਜਲ ਖੁਆਰੀ ਹੋ ਰਹੀ ਹੋਣੀ।
ਖੱਜਲ ਖੁਆਰੀ ਹੈ ਜੀ ਹੋਰ ਹੁਣ।
ਕੀ ਮੰਗ ਕਰਦੇ ਹੋ ਤੁਸੀਂ?
ਰੋਜ਼ ਮੰਗ ਤਾਂ ਇਹੀ ਹੈ ਵੀ ਆਪਦਾ ਭਾਈ ਸਖਤਾਈ ਜਿਹੜੀ ਕ ਕਰਨ ਮਾੜੀ ਮੋਟੀ ਦੇਖਣ, ਗੌਰ ਕਰਨ, ਗੌਰ ਕਰੋ ਪੂਰੀ ਆਪਦੀ। ਸਾਰੇ ਪਰੇਸ਼ਾਨ ਹੋ ਰਹੇ ਨੇ, ਠੀਕ ਹੈ, ਕਿੰਨੀ ਖੜ੍ਹੇ ਨੇ ਭੈਣ ਭਾਈ ਸਾਰੇ।
ਤੁਸੀਂ ਵੀ ਖੜ੍ਹੇ ਹੋ, ਇੱਧਰ ਕਿੰਨੇ ਕੁ ਬੰਦੇ ਖੜ੍ਹੇ?
ਸਾਰੇ ਬਹੁਤ ਖੜ੍ਹੇ ਨੇ ਜੀ, ਸੌ ਬੰਦਾ ਹੋਊਗਾ ਖੜ੍ਹੇ।
ਪਤਾ ਤੀ ਹੜਤਾਲ ਆ ਗਈ।
ਨਹੀਂ ਸਰ, ਅੱਜ ਤਾਂ ਨਹੀਂ ਪਤਾ।
ਤੁਸੀਂ ਕਿਸ ਪਰਪਸ ਆਏ ਤੇ ਦਿਖਾਉਣ ਵਾਸਤੇ?
ਅਸੀਂ ਸੋਮਵਾਰ ਨੂੰ ਆਏ ਸੀ, ਉਹਨਾਂ ਨੇ ਅੱਜ ਬਲੱਡ ਚਾੜਨਾ ਸੀ।
ਅੱਛਾ ਜੀ।
ਹਾਂ, ਵਾਈਫ ਕੋਲ ਬੱਚਾ ਬੱਚਾ ਹੋਣੇ ਵਾਲਾ ਜੀ, ਬਲੱਡ ਘੱਟ ਹੈ।
ਕੀ ਪ੍ਰੋਬਲਮ ਸੀ? ਅੱਛਾ।
ਹਾਂ, ਮੈਮ ਨੇ ਅੱਜ ਦਾ ਟਾਈਮ ਦਿੱਤਾ ਜੀ ਅੱਠ ਵਜੇ ਦਾ।
ਅੱਛਾ, ਤੇ ਫਿਰ ਹੁਣ ਤਿੰਨ ਦਿਨ ਵਾਸਤੇ ਜਿਹੜਾ ਹੈਗਾ ਸਟ੍ਰਾਈਕ ਆ, ਗਿਆਰਾਂ ਵਜੇ ਤੋਂ ਬਾਅਦ ਹੀ ਦੇਖਣਗੇ, ਕੀ ਲੱਗਦਾ ਫਿਰ ਹੁਣ?
ਹਾਂਜੀ। ਨਹੀਂ, ਸਾਨੂੰ ਤਾਂ ਇਹ ਗੱਲ ਦਾ ਪਤਾ ਹੀ ਨਹੀਂ ਹੈਗਾ ਵੀ।
ਅੱਛਾ, ਪਤਾ ਨਹੀਂ ਸੀ।
ਨਹੀਂ ਸਰ। ਵੈਸੇ ਅਸੀਂ ਅਮਲੋਹ ਤੋਂ ਆਏ।
ਕਿੰਨੇ ਕਿਲੋਮੀਟਰ ਤੋਂ ਆਏ ਹੋ ਤੁਸੀਂ ਚੱਲ ਕੇ?
ਹਾਂ,
ਘੱਟੋ ਘੱਟ ਪੱਚੀ ਤੀਹ ਕਿਲੋ।
ਇਹ ਤਾਂ ਪੱਚੀ ਕਿਲੋਮੀਟਰ।
ਤੀਹ ਕਿਲੋਮੀਟਰ ਪੈ ਜਾਂਦੇ ਸਾਨੂੰ, ਤੀਹ ਪੈਂਤੀ ਕਿਲੋਮੀਟਰ।
ਫਿਰ ਖੱਜਲ ਖੁਆਰੀ ਤਾਂ ਕਾਫੀ ਆ।
ਹਾਂਜੀ ਹਾਂ, ਆਉਣਾ ਜਾਣਾ ਬਹੁਤ ਔਖਾ ਜੀ ਸਾਨੂੰ।
ਵਾਈਫ।
ਤੁਸੀਂ ਆਪਣਾ ਕੰਮਕਾਰ ਛੱਡ ਕੇ ਵੀ ਆਏ ਹੋਵੋਗੇ।
ਹਾਂਜੀ ਹਾਂ।
ਹੁਣ ਕੀ ਮੰਗ ਕਰਦੇ ਹੋ?
ਮੰਗ ਜੀ ਹੁਣ ਦੇਖੋ ਕੀ ਬਣਦਾ ਜੀ, ਸਾਨੂੰ ਤਾਂ ਇਹ ਗੱਲ ਦਾ ਹੀ ਨਹੀਂ ਪਹਿਲੀ ਤਾਂ ਗੱਲ ਇਹ ਪਤਾ ਹੈਗਾ ਜੀ। ਜੇ ਤਾਂ ਪਤਾ ਹੁੰਦਾ ਫਿਰ ਤਾਂ ਚਲੋ ਉਹ ਵੀ ਕਰਦੇ।
ਤੁਸੀਂ ਕਿਸ ਪਰਪਸ ਵਾਸਤੇ ਇੱਥੇ ਆਏ ਸੀ ਦਿਖਾਉਣ ਡਾਕਟਰ ਨੂੰ?
ਮੈਂ ਅਲਟਰਾਸਾਊਂਡ ਕਰਾਉਣੀ ਆ ਪੇਟ ਦੀ।
ਫਿਰ ਤਾਂ ਤੁਸੀਂ ਖਾਲੀ ਪੇਟ ਆਏ ਹੋਵੋਗੇ ਨਾ?
ਹਾਂ ਜੀ, ਗਿਆਰਾਂ ਵਜੇ।
ਫਿਰ ਤੁਸੀਂ ਤਿੰਨ ਘੰਟੇ ਫਿਰ ਕੀ ਕਰੋਗੇ ਹੁਣ?
ਹੁਣ ਦੇਖੋ, ਸਾਨੂੰ ਤਾਂ ਉਦੋਂ ਅੱਠ ਵਜੇ ਦਾ ਟਾਈਮ ਦਿੱਤਾ ਸੀ ਉਹਦੇ।
ਅੱਠ ਵਜੇ ਦਾ।
ਹਾਂ ਜੀ।
ਤੁਸੀਂ ਤਾਂ ਹੁਣ ਖਾਲੀ ਪੇਟ ਆਏ ਹੋ, ਹੁਣ ਫਿਰ ਦੁਬਾਰੇ ਤੁਸੀਂ ਘਰੇ ਜਾਓਗੇ ਫਿਰ ਹੁਣ?
ਦੇਖੋ ਹੁਣ, ਹੋਰ ਇੰਨਾ ਟਾਈਮ ਤਾਂ ਬੈਠਣਾ ਵੀ ਔਖਾ ਏ।
ਤਿੰਨ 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 ਘੰਟੇ ਤਾਂ ਫਿਰ ਤੁਸੀਂ ਬੈਠ,
ਤੁਸੀਂ ਕਿੱਥੋਂ ਆਏ ਸੀਗੇ?
ਕੀ ਲੱਗਦਾ ਤੁਹਾਨੂੰ?
ਇੱਥੋਂ ਚੌਧਰੀ ਮਾਜਰੇ ਤੋਂ ਆਏ ਹਾਂ ਅਸੀਂ।
ਦੋ ਕਿਲੋਮੀਟਰ ਤੋਂ ਤਾਂ ਆਏ ਹੋ ਤੁਸੀਂ, ਹੁਣ ਫਿਰ ਦੁਬਾਰੇ ਜਾਓਗੇ ਘਰੇ ਫਿਰ ਹੁਣ?
ਹਾਂ। ਦੇਖੋ, ਬੈਠਣਾ ਪਊਗਾ ਐਡੀ ਦੂਰ, ਫਿਰ ਬਾਰ ਵਾਰ ਵਾਰ ਆਉਣਾ ਜਾਣਾ ਔਖਾ ਏ।
ਖੱਜਲ ਖੁਆਰੀ ਤਾਂ ਹੋਊ ਤੁਹਾਨੂੰ।
ਹਾਂ ਜੀ, ਹੋਰ।
ਫਿਲਹਾਲ ਅੱਜ ਤੋਂ ਗਿਆਰਾਂ ਤਰੀਕ ਤੱਕ ਅੱਠ ਤੋਂ ਗਿਆਰਾਂ ਸਾਡੀ ਓ ਪੀ ਡੀ ਸੇਵਾਵਾਂ ਬੰਦ ਰਹਿਣਗੀਆਂ, ਇਲੈਕਟਿਵ ਸਰਜਰੀਜ਼ ਬੰਦ ਰਹਿਣਗੀਆਂ ਅਤੇ ਗਿਆਰਾਂ ਤਰੀਕ ਤੋਂ ਬਾਅਦ ਦੁਬਾਰਾ ਡਿਸਾਈਡ ਹੋਏਗਾ ਐਸੋਸੀਏਸ਼ਨ ਵੱਲੋਂ ਵੀ ਅੱਗੇ ਕੀ ਸਟੈਪ ਚੱਕਣਾ।
ਗਿਆਰਾਂ ਵਜੇ ਤੋਂ ਤੇ ਫਿਰ ਬਾਅਦ ਫਿਰ ਤਿੰਨ ਦਿਨ।
ਮੀਟਿੰਗ ਹੈ ਗਿਆਰਾਂ ਤਰੀਕ ਨੂੰ ਮੀਟਿੰਗ ਹੈ ਉਹਨਾਂ ਨਾਲ, ਹੈਲਥ ਸੈਕਟਰੀਜ਼ ਨਾਲ ਹਿਸਾਬ ਨਾਲ, ਅਤੇ ਉਸ ਹਿਸਾਬ ਨਾਲ ਡਿਸਾਈਡ ਹੋਏਗਾ ਉਹਨਾਂ ਦਾ।
ਕੀ ਮੰਗਾਂ ਕੀ ਨੇ?
ਹੈਲਥ ਮੰਗਾਂ ਸਰ, ਮੇਨ ਤਿੰਨ ਮੰਗਾਂ ਆਪਣੀਆਂ ਜਿਹੜੀਆਂ, ਪਹਿਲੀ ਤਾਂ ਇਹ ਹੈ ਵੀ ਜਿਹੜੇ ਡੈਫੀਸ਼ੀਐਂਸੀ ਹੈ ਡਾਕਟਰਸ ਦੀ ਸੈਵਨਟੀ ਫਾਈਵ ਪਰਸੈਂਟ, ਉਹਨੂੰ ਕਵਰ ਕੀਤਾ ਜਾਵੇ। ਜਿੰਨੇ ਵੀ ਡਾਕਟਰ, ਜਿਵੇਂ emergency M B B S doctor ਦੀ ਘਾਟ ਹੈ, ਸਪੈਸ਼ਲਿਸਟ ਦੀ ਘਾਟ ਹੈ, ਸੈਵਨਟੀ ਪਰਸੈਂਟ ਜਿਹੜਾ ਕੈਡਰ ਹੈ ਉਹ ਫਿਲ ਕੀਤਾ ਜਾਵੇ। ਸੈਕਿੰਡ ਏ ਸੀ ਬੀ ਦੇ ਰਿਗਾਰਡਿੰਗ ਹੈ, ਥਰਡ ਸਿਕਿਉਰਿਟੀ ਦੇ ਰਿਗਾਰਡਿੰਗ ਹੈ। ਸਿਕਿਉਰਿਟੀ ਜਿਵੇਂ ਤੁਸੀਂ ਦੇਖ ਹੀ ਰਹੇ ਹੋ, ਜਿਵੇਂ ਕੈਲਕਟਾ 'ਚ ਹੋਇਆ, ਬਾਕੀ ਥਾਵਾਂ 'ਤੇ ਪੰਜਾਬ 'ਚ ਵੀ ਬਾਰਾਂ ਤੇਰਾਂ ਥਾਵਾਂ 'ਤੇ ਹੋਇਆ। ਜਿਹੜੇ ਇੰਸੀਡੈਂਟਸ ਹੋ ਰਹੇ ਆ, ਉਹ ਜ਼ਿਆਦਾਤਰ ਫੀਮੇਲਸ, ਆਪਣੇ ਤੁਹਾਨੂੰ ਪਤਾ ਹੀ ਹੈ, ਜ਼ਿਆਦਾਤਰ ਫੀਮੇਲਸ ਹੁੰਦੇ ਆ, ਸਟਾਫ ਹੁੰਦੇ ਆ, ਨਰਸਿਸ ਵੀ ਫੀਮੇਲਸ ਹੈ, ਡਾਕਟਰਸ ਵੀ ਜ਼ਿਆਦਾਤਰ ਸਿਕਸਟੀ ਪਰਸੈਂਟ ਫੀਮੇਲ ਕੈਟਾਗਰੀ ਹੈ, ਤਾਂ ਉਹਨਾਂ ਦੀ ਸਿਕਿਉਰਿਟੀ ਦਾ ਬਹੁਤ ਵੱਡਾ ਇਸ਼ੂ ਹੈ।
ਅਸੀਂ ਹੌਸਪੀਟਲ 'ਚ
ਕੰਮ ਹੌਸਪੀਟਲ 'ਚ ਪੁਲਿਸ ਚੌਂਕੀ ਨਹੀਂ ਹੈ ਸਰ।
ਕੋਈ ਇੱਥੇ ਪਰਮਾਨੈਂਟ ਡਿਊਟੀ ਕਿਸੇ ਦੀ ਨਹੀਂ ਹੈਗੀ ਪੁਲਿਸ ਵਾਲੇ?
ਨਹੀਂ ਸਰ, ਕੋਈ ਨਹੀਂ।
ਫਿਰ ਡਾਕਟਰਾਂ ਦੀ ਸੇਫਟੀ ਕਿੰਨੀ ਕੁ ਆ?
ਸਰ ਦੇਖੋ, ਬੇਸਿਕਲੀ ਉਹੀ ਜਿਵੇਂ ਪਹਿਲਾਂ ਵੀ ਦੱਸਿਆ, ਐਮਰਜੈਂਸੀ ਡਿਊਟੀ ਦੇ ਜਿਵੇਂ ਕੋਈ ਮੈਡੀਕੋ ਲੀਗਲ ਕੇਸ ਆਉਂਦੇ ਹੈ, ਨਾਲ ਉਹਨਾਂ ਦੇ ਮਤਲਬ ਬੇਸਿਕਲੀ ਕਰਾਊਡ ਕਾਫੀ ਆ ਜਾਂਦਾ। ਸੋ ਉਸ ਕੇਸ 'ਚ ਕੀ ਹੁੰਦਾ, ਜਦੋਂ ਪਹਿਲਾਂ ਹੀ ਉਹ ਅਗਰੈਸ਼ਨ 'ਚ ਹੁੰਦੇ ਆ ਸਾਰੇ, ਸੋ ਉਹਨਾਂ ਦਾ ਅਗਰੈਸ਼ਨ ਇੱਥੇ ਨਿਕਲ ਜਾਂਦਾ।
ਹੂੰ।
ਤੋ ਉਹਨੂੰ ਪ੍ਰੀਵੈਂਟ ਕਰਨ ਵਾਸਤੇ ਅਸੀਂ ਚਾਹੁੰਦੇ ਹਾਂ ਵੀ ਸਿਕਿਉਰਿਟੀ ਹੋਵੇ। ਜੇ ਆਪਾਂ ਸੇਫ ਰਵਾਂਗੇ ਤਾਂ ਹੀ ਅਸੀਂ ਹੈਲਥ ਸਰਵਿਸਿਜ਼ ਵਧੀਆ ਪ੍ਰੋਵਾਈਡ ਕਰ ਸਕਾਂਗੇ।
ਪੇਸ਼ੈਂਟ ਨੂੰ ਕੀ ਮੈਸੇਜ, ਉਹ ਖੱਜਲ ਖਵਾਰ ਹੋ ਰਹੇ ਨੇ, ਕਹਿੰਦੇ ਤੀਹ ਤੀਹ ਕਿਲੋਮੀਟਰ।
ਦੇਖੋ, ਅਸੀਂ ਉਹਨਾਂ ਨਾਲ ਹਾਂ, ਅਸੀਂ ਉਹਨਾਂ ਦੀ ਜਿਵੇਂ ਵੀ ਦਿੱਕਤਾਂ ਹੈ ਜੇ ਕਿਸੇ ਵੀ ਢੰਗ ਨਾਲ ਅਸੀਂ ਜ਼ਰੂਰ ਦੂਰ ਕਰਾਂਗੇ। ਐਮਰਜੈਂਸੀ ਸੇਵਾਵਾਂ ਸਾਡੀਆਂ ਪੂਰੀਆਂ ਖੁੱਲ੍ਹੀਆਂ ਸਰ, ਐਮਰਜੈਂਸੀ ਖੁੱਲ੍ਹੀ ਹੈ, ਕੋਈ ਐਮਰਜੈਂਸੀ ਹੈ ਉਹਨੂੰ ਕੋਈ ਨਹੀਂ ਮੋੜਿਆ ਜਾਏਗਾ, ਉਹਨਾਂ ਦਾ ਪੂਰਾ ਹੱਲ ਕੀਤਾ ਜਾਵੇਗਾ। ਵੈਸੇ ਅਸੀਂ ਗਿਆਰਾਂ ਵਜੇ ਤੋਂ ਬਾਅਦ ਅਸੀਂ ਓ ਪੀ ਡੀ ਵੀ ਦੇਖ ਰਹੇ ਹਾਂ, ਗਿਆਰਾਂ ਤੋਂ ਦੋ, ਹਾਂ ਅੱਜ ਕੱਲ੍ਹ ਪਰਸੋਂ। ਗਿਆਰਾਂ ਤਰੀਕ ਤੋਂ ਬਾਅਦ ਮੀਟਿੰਗ ਤੋਂ ਬਾਅਦ ਫਿਰ ਅੱਗੇ ਡਿਸੀਜ਼ਨ ਹੋਏਗਾ।